ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਦੋਸਤ ਪੱਤਰਕਾਰ ਬੀ ਐਸ ਹੈਰੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਟੁਡੇ ਨਿਊਜ਼ ਚੈਨਲ। ਕੱਲ ਪਰਸੋਂ ਦੀ ਗੱਲ ਹੈ, ਅਸੀਂ ਇਸ ਰੋਡ ਦੇ ਉੱਪਰ, ਨੈਸ਼ਨਲ ਹਾਈਵੇ ਦੇ ਉੱਪਰ ਖੜੇ ਸੀਗੇ, ਜੋ ਕਿ ਆਪ ਜੀ ਜਾਣਦੇ ਹੋ ਕਿ ਬ੍ਰਿਜ ਤੋਂ ਪਹਿਲਾਂ ਜਿਹੜਾ ਹੈਗਾ ਸ਼ੰਭੂ ਬ੍ਰਿਜ ਹਾਈਵੇ ਤੋਂ ਪਹਿਲਾਂ ਜੋ ਘਨੌਰ ਨੂੰ ਰਸਤਾ ਜਾਂਦਾ ਹੈ, ਉਹ ਨੈਸ਼ਨਲ ਜੋ ਰੋਡ ਸੇਫਟੀ ਵਾਲੇ ਹੁੰਦੇ ਆ ਉਹਨਾਂ ਵੱਲੋਂ ਬੰਦ ਕਰ ਦਿੱਤਾ ਗਿਆ ਸੀਗਾ, ਜਿਨ੍ਹਾਂ ਕਰਕੇ ਕਾਫੀ ਲੋਕਾਂ ਨੂੰ ਬਹੁਤ ਸਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ। ਉਸ ਤੋਂ ਬਾਅਦ ਕਾਫੀ ਪ੍ਰਸ਼ਾਸਨਿਕ ਲੋਕਾਂ ਵੱਲੋਂ, ਨੇੜੇ ਦੇ ਲੋਕਾਂ ਵੱਲੋਂ ਆਣ ਕੇ ਇਸ ਗੱਲ ਦਾ ਵਿਰੋਧ ਕੀਤਾ ਗਿਆ ਤੇ ਉਸ ਤੋਂ ਬਾਅਦ ਲੋਕਾਂ ਦਾ ਅਪੀਲ ਕੀਤੀ ਗਈ ਪ੍ਰਸ਼ਾਸਨ ਵੱਲੋਂ ਕਿ ਇਹ ਰਸਤਾ ਖੋਲ੍ਹਿਆ ਜਾਵੇ, ਕਿਉਂਕਿ ਲੋਕਾਂ ਨੂੰ ਦੋ ਕਿਲੋਮੀਟਰ ਦਾ, ਤਿੰਨ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਵਾਪਸ ਯੂ ਟਰਨ ਲੈ ਕੇ ਵਾਪਸ ਆਉਣਾ ਪੈ ਰਿਹਾ ਸੀਗਾ। ਤੇ ਪੰਜਾਬ ਟੁਡੇ ਦੀ ਖਬਰ ਦਾ ਹੋਇਆ ਅਸਰ ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਟੁਡੇ ਦੀ ਖਬਰ ਲੱਗਣ ਤੋਂ ਬਾਅਦ ਇਹ ਤੁਹਾਨੂੰ ਦੱਸ ਦਈਏ ਕਿ ਚੌਵੀ ਅੜਤਾ ਚੌਵੀ ਤੋਂ ਅੜਤਾਲੀ ਘੰਟੇ ਦੇ ਵਿੱਚ ਇਹ ਰਸਤਾ ਖੁੱਲ੍ਹ ਗਿਆ ਤੇ ਤਸਵੀਰਾਂ ਦੇ ਵਿੱਚ ਤੁਹਾਨੂੰ ਅਸੀਂ ਦਿਖਾਵਾਂਗੇ ਕਿ ਕਿਸ ਤਰ੍ਹਾਂ ਇਹ ਸਾਰਾ ਰਸਤਾ ਪਹਿਲਾਂ ਕਿੱਦਾਂ ਦਾ ਸੀਗਾ ਤੇ ਹੁਣ ਸਾਰਾ ਰਸਤਾ ਖੁੱਲ੍ਹ ਚੁੱਕਿਆ ਆ। ਤੇ ਅੱਗੇ ਦੇ ਜਿਹੜੇ ਇੱਥੇ ਦੇ ਲੋਕ ਹੈ ਉਹਨਾਂ ਦਾ ਵੀ ਬਹੁਤ ਕਹਿਣਾ ਹੈ ਕਿ ਸਾਡਾ ਬਹੁਤ ਫਾਇਦਾ ਹੋ ਗਿਆ ਕਿ ਪਹਿਲਾਂ ਰਸਤਾ ਬੰਦ ਸੀਗਾ, ਹੁਣ ਖੁੱਲ੍ਹ ਚੁੱਕਿਆ। ਧੰਨਵਾਦ ਕਰਦੇ ਹੋਏ ਲੋਕ ਨਜ਼ਰ ਆ ਰਹੇ ਸੀਗੇ। ਤੇ ਜਿਹੜੇ ਲੋਕ ਨੇੜੇ ਦੇ ਲੋਕ ਹੈ ਜਿਨ੍ਹਾਂ ਨੇ ਉਸ ਦਿਨ ਇਸ ਗੱਲ ਦਾ ਵਿਰੋਧ ਕੀਤਾ ਸੀਗਾ, ਉਹਨਾਂ ਦਾ ਕੀ ਕਹਿਣਾ ਹੈ, ਉਹ ਵੀ ਕਹਿਣਾ ਚਾਹੁੰਦੇ ਆ। ਆਓ ਉਹਨਾਂ ਨੂੰ ਸੁਣਦੇ ਆ ਜ਼ੁਬਾਨੀ ਕੀ ਕਹਿੰਦੇ ਆ।
ਇਹ ਰਸਤਾ ਖੁੱਲ੍ਹ ਗਿਆ।
ਹਾਂਜੀ ਵੀਰ ਜੀ, ਆਪਣਾ ਨਾਮ ਹੈ, ਕਿੱਥੋਂ ਦੇ ਵੀਰ ਜੀ ਤੁਹਾਡਾ?
ਆਪਣਾ ਪਿੰਡ ਹੈਗਾ ਮਰਦਾਂਪੁਰਾ।
ਠੀਕ ਹੈ ਜੀ।
ਤੇ ਇਹ ਪਹਿਲੇ ਰਸਤਾ ਬੰਦ ਸੀ।
ਹਾਂ, ਪ੍ਰਸ਼ਾਸਨ ਵੱਲੋਂ ਬੰਦ ਕਰ ਦਿਆ ਗਿਆ ਸੀਗਾ।
ਹਾਂ, ਬੰਦ ਕਰ ਦਿਆ ਸੀਗਾ।
ਜੀ।
ਤੇ ਹੁਣ ਇਹ ਰਸਤਾ ਖੁੱਲ੍ਹ ਗਿਆ।
ਜੀ।
ਪ੍ਰਸ਼ਾਸਨ ਦਾ ਬੜਾ ਧੰਨਵਾਦ। ਨਹੀਂ ਅੱਗੇ ਬਹੁਤ ਘੁੰਮ ਕੇ ਆਉਣਾ ਪੈਂਦਾ ਤਾ।
ਘੁੰਮ ਕੇ ਆਉਣਾ ਪੈਂਦਾ ਸੀਗਾ ਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ।
ਹਾਂ, ਬਹੁਤ ਜ਼ਿਆਦਾ।
ਤੇ ਹੁਣ ਲੱਗਦਾ ਵੀ ਇੱਕਦਮ ਆਸਾਨੀ ਨਾਲ ਜਿਹੜਾ ਟਰਨ ਹੋ ਜਾਂਦਾ, ਘਨੌਰ ਨੂੰ ਜਾਣ ਲਈ ਰਸਤਾ ਖੁੱਲ੍ਹ ਗਿਆ।
ਆਸਾਨੀ ਹੈ, ਬਹੁਤ ਜ਼ਿਆਦਾ ਆਸਾਨੀ। ਹਾਂ, ਘਨੌਰ ਵੱਲ।
ਧੰਨਵਾਦ ਕਰਨਾ ਚਾਹੂੰਗਾ। ਠੀਕ ਹੈ ਵੀਰ, ਪਿੱਛੇ ਹੋ ਜਾ। ਵੀਰ ਜੀ, ਇਹ ਰਸਤਾ ਬੰਦ ਹੋ ਗਿਆ ਸੀਗਾ, ਹੁਣ ਖੁੱਲ ਗਿਆ, ਕੀ ਕਹਿਣਾ ਚਾਹੋਗੇ?
ਅੱਛੀ ਗੱਲ ਹੈ ਜੀ।
ਵਧੀਆ ਗੱਲ ਆ।
ਹਾਂਜੀ, ਲੋਕਲ ਹੀ ਹੈ ਜੀ।
ਕਿੱਥੋਂ ਲੋਕਲ ਆ, ਕਿੱਥੋਂ ਜਾਂ? ਅੱਛਾ, ਪਹਿਲਾਂ ਬੰਦ ਹੋ ਗਿਆ, ਕਈ ਦਿਨਾਂ ਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਪਹਿਲਾਂ ਪਿੱਛੇ ਤੋਂ ਆਉਣਾ ਪੈਂਦਾ ਸੀਗਾ।
ਹਾਂ, ਪਿੱਛੇ ਤੋਂ ਆਉਣਾ ਪੈਂਦਾ ਜੀ। ਬਹੁਤਾ ਪਿੱਛੇ ਤੋਂ ਆਉਣਾ।
ਕਿੰਨੇ ਕਿਲੋਮੀਟਰ ਪਿੱਛੇ ਤੋਂ ਘੁੰਮਣਾ ਪੈ ਰਿਹਾ ਸੀਗਾ?
ਕਿਲੋਮੀਟਰ ਦੋ ਕਿਲੋਮੀਟਰ ਪੈਂਦਾ ਹੋਣਾ, ਡੇਢ ਦੋ ਕਿਲੋਮੀਟਰ।
ਡੇਲੀ ਦਾ ਆਉਣਾ ਜਾਣਾ ਹੈ ਸੀਗਾ ਤੁਹਾਡਾ?
ਹਾਂਜੀ ਹਾਂ, ਬਿਲਕੁਲ।
ਤੇ ਹੁਣ ਖੁੱਲ ਗਿਆ, ਮਤਲਬ ਵਧੀਆ ਲੱਗ ਰਿਹਾ ਹੁਣ।
ਚੰਗਾ ਹੋ ਗਿਆ।
ਧੰਨਵਾਦ ਕਰੋਗੇ ਪ੍ਰਸ਼ਾਸਨ ਦਾ।
ਹਾਂਜੀ, ਬਿਲਕੁਲ।
ਠੀਕ ਹੈ ਜੀ।
ਉਹਨੂੰ ਰੋਕੋ ਆਟੇ ਵਾਲਿਆਂ ਨੂੰ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਥੋੜੇ ਲੱਗੇ ਬੋਲ ਅਸੀਂ ਸ਼ੰਭੂ ਘਨੌਰ ਦੇ ਇਲਾਕੇ ਦੇ ਵਿੱਚ ਖੜੇ ਹਾਂ ਜੀ। ਇੱਥੋਂ ਇੱਕ ਸੋਲਾਂ ਤਰੀਕ ਨੂੰ ਸਮੱਸਿਆ ਆਈ ਸੀਗੀ, ਜੋ ਨੈਸ਼ਨਲ ਹਾਈਵੇਜ਼ ਅੰਬਾਲੇ ਤੋਂ ਰਾਜਪੁਰੇ ਨੂੰ ਆਉਂਦਾ ਹੈ, ਜੋ ਘਨੌਰ ਨੂੰ ਰਸਤਾ ਐਕਸਾਈਟ ਹੁੰਦਾ ਹੈ, ਉੱਥੇ ਪੁਲ ਦੇ ਕੋਲੋਂ ਇਹਨਾਂ ਨੇ ਨੈਸ਼ਨਲ ਹਾਈਵੇ ਤੀਹ ਨੇ ਬੰਦ ਕਰ ਦਿੱਤਾ ਸੀਗਾ। ਅਸੀਂ ਇੰਡੀਅਨ ਫਾਰਮਰਜ਼ ਐਸੋਸੀਏਸ਼ਨ ਵੱਲੋਂ ਉੱਥੇ ਰੋਸ ਜ਼ਾਹਿਰ ਕਰਨ ਵਾਸਤੇ ਗਏ ਸੀ। ਉਸ ਤੋਂ ਉਸ ਤੋਂ ਬਾਅਦ ਅਸੀਂ ਨੈਸ਼ਨਲ ਹਾਈਵੇ ਤੀਹ ਜੋ ਅੰਬਾਲੇ ਦੀ ਹੈ, ਉਸ ਨੂੰ ਜਾ ਕੇ ਮਿਲੇ ਸੀ। ਉਹਨਾਂ ਨੇ ਸਾਡੀ ਮੰਗ ਨੂੰ ਸਵੀਕਾਰ ਕਰਦੇ ਹੋਏ, ਮੰਗ ਪੱਤਰ ਨੂੰ ਪੜ੍ਹਦੇ ਹੋਏ, ਉਸ ਦੇ ਉੱਪਰ ਤੁਰੰਤ ਐਕਸ਼ਨ ਲੈਂਦੇ ਹੋਏ ਅੱਜ ਅਠਾਰਾਂ ਤਰੀਕ ਨੂੰ ਉਹ ਰਸਤਾ ਖੋਲ੍ਹ ਦਿੱਤਾ ਹੈ। ਇਹ ਇਲਾਕੇ ਦੇ ਪਤਵੰਤੇ ਸੱਜਣ ਸਾਰੇ ਖੜੇ ਹਨ, ਜਿਹਨੇ ਜੋ ਨੈਸ਼ਨਲ ਹਾਈਵੇ ਤੀਹ ਦਾ ਧੰਨਵਾਦ ਕਰਦੇ ਹਨ। ਉਹਨਾਂ ਨੇ ਸਾਡੀ ਗੱਲ ਨੂੰ ਮੰਨਦੇ ਹੋਏ।